ਸਵਰਗਵਾਸਿ ਸ਼੍ਰੀਮਤੀ ਸੰਦੀਪ ਕੌਰ ਦੀ ਅੰਤਿਮ ਅਰਦਾਸ ਅੱਜ ਉਹਨਾਂ ਦੇ ਪਿੰਡ ਲੋਹਾਰ ਮਾਜਰਾ ਕਲਾ ਗੁਰਦੁਆਰਾ ਸਹਿ ਵਿਖੇ ਦੁਪਹਿਰ 12 ਤੋਂ 1 ਵਜੇ ਤੱਕ ਕੀਤੀ ਗਈ। ਇਸ ਮੌਕੇ ਤੇ ਭੜ ਗੰਟੀ ਤੇ ਇਕੱਠ ਸੀ ਜਿਸ ਵਿੱਚ ਸਮੂਹ ਨਗਰ ਨਿਵਾਸੀ ਪਿੰਡ ਲੋਹਾਰ ਮਾਜਰਾ ਕਲਾ ਰਿਸ਼ਤੇਦਾਰ ਅਤੇ ਹੋਰ ਸਾਕ ਸੰਬੰਧੀਆਂ ਨੇ ਸ਼ਰਦਾ ਦੇ ਫੁੱਲ ਭੇਂਟ ਕੀਤੇ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਵਿਛੜੀ ਰੂਹ ਨੂੰ ਸ਼ਾਂਤੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਵਾਹਿਗੁਰੂ ਅਗੇ ਅਰਦਾਸ ਕੀਤੀ। ہے شرم ہے بات اپنی کے لئے عجیب ادا کر گئے تھی بابا اپنی یہ کہہ لگے اب ہے بس آپ اور کھانے میں جو بیٹھے ہیں میں نہ جانا ہے بس اینی کہہ لگے ہیں کہ دیر تھی لوہا ناتا ہو گیا تری نام سیٹ کہتا ہے اٹھا مہر پایا کوکی مہر یہ تم سابر کانا دست دے ہوں یہ میرا پاہ رہا ہے میں ہوا پاہ ہے اتنا اکشہ نہیں ہی تیش شاہد میں ہوں رکھتے ہیں میں نے مسابر کر لیا ہے بھائی

ਇਹ ਮਸਾਵਰ ਖਾਨ ਨਾਲ ਗੱਲਾਂ ਕੀਤੀ ਮਾਰਕੀਸ ਨੀਤਾ ਕਿੱਥੇ ਜੈਂਡੇ ਮਾਪੇ ਆ ਜਿੰਦਗੀ ਦੀ ਜਾਨ ਹੋ ਮੇਰਾ ਨਾਮ ਗੁਰਮੀਤ ਸਿੰਘ ਸਰਪੰਚ ਜੀ। ਕਿਹੜਾ ਪਿੰਡ ਆ ਜਗਰ ਮਜਰਾ ਕਲਾਂ ਜੋ ਤੇ ਕੀ ਕਹਿਣਾ ਚਾਹੋਗੇ ਅੱਜ ਭੋਗ ਤੇ ਅੱਜ ਹਾਂਜੀ ਬੀੜੀ ਦੀ ਅੰਤਮ ਅਰਦਾਸ ਦੀ ਜੀ ਤਾਂ ਚਲੋ ਸਾਰਾ ਨਗਰ ਨਿਵਾਸੀਆਂ ਦਾ ਧੰਨਵਾਦ ਹੈ ਜਿਹੜਾ ਹਮਾਂ ਨਾਲ ਆ ਕੇ ਪਹੁੰਚੇ ਨੇ ਇੱਥੇ ਜੀ ਇਹ ਬਹੁਤ ਉੱਕਦੀ ਗੱਲ ਹੈ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਵੀ ਡਾਕਟਰਾਂ ਨੇ ਅਣਗਹਿਲੀ ਕਰਤੀ ਹਾਂਜੀ ਕੀ ਅਣਗਹਿਲੀ ਲੱਗਦੀ ਆ ਤੁਹਾਨੂੰ ਇਹ ਅਣਗਹਿਲੀ ਆਈ ਹੈ ਵੀ ਉਹ ਪਾਰ ਮਟੋੜਾ ਕਰ ਰਹੇ ਨੇ ਹਾਂਜੀ ਹਾਂਜੀ ਉਸ ਦਿਨ ਗੱਲ ਕੁਝ ਹੋਰ ਸੀ ਅੱਜ ਗੱਲ ਕੁਝ ਹੋਰ ਹੈ ਵੈਕਨਜੀ ਦਾ ਖਾਲਸਾ ਵੈਕਨਜੀ ਦੀ ਫਤਿਹ ਕੀ ਨਾਮ ਤੁਹਾਡਾ ਮੈਂ ਬਲਮਰ ਸਿੰਘ ਬਟਵਾਰ ਮਾਦਰਾ ਕੋਲ ਸਾਹਸਾ ਪੰਜ ਬੋਲ ਨਹੀਂ ਜੀ ਤੇ ਸਾਡੇ ਭਾਈ ਦੀ ਨੌਂ ਹੀ ਤੇ ਸਾਡੀ ਵੀ ਨੌਂ ਹੀ ਲੱਗੀ ਕੀ ਨਾਂ ਸੀ ਕੁੜੀਆ ਦਾ ਕੁੜੀਆ ਦਾ ਨਾਮ ਸੰਦੀਪ ਕੌਰ ਜੀ ਜੀ ਆ ਤੇ ਕੀ ਜੋ ਪਿਛਲੇ ਦਿਨੇ ਪਿਛਲੇ ਦਿਨੇ ਡਾਕਟਰਾਂ ਦੀ ਨਗਹਿਲੀ ਕਰਕੇ ਲੋਏ ਦੀ ਮੌਤ ਹੋਈ ਹੈ ਭਾਈ ਜੀ ਡਾਕਟਰਾਂ ਦੀ ਨਗਹਿਲੀ ਕਰਕੇ ਜੀ ਕੀ ਇਨਸਾਫ ਮਿਲਿਆ ਜਾਕੀ ਕਹਿਣਾ ਚਾਹੁੰਦੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਦੋ ਦਿਨ ਉੱਥੇ ਬੈਠੇ ਵੀ ਰਹੇ ਆ ਕੋਈ ਇਨਸਾਫ ਨਹੀਂ ਮਿਲਿਆ ਡਾਕਟਰਾਂ ਨੇ ਸਾਰੀ ਗੱਲ ਸਾਡੀ ਅਣਥੋੜੀ ਕਰੀ ਤੇ ਨਾ ਗੁਰਜੀ ਤੁਹਾਡਾ ਜਗਤਾਰ ਸਿੰਘ ਜਗਤਾਰ ਸਿੰਘ ਕੀ ਕਹਿਣਾ ਚਾਹੁੰਦੇ ਆ ਜਨਤ ਮੇਂ ਅਰਦਾਸ ਸੀਗੀ ਬਹੁਤ ਦੁੱਖ ਦੀ ਖਬਰ ਵਾਹਿਗੁਰੂ ਨਾ ਐਵੇਂ ਦਾ ਕਰੇ ਕਿਸੇ ਨਾਲ ਤੇ ਕੀ ਕਹਿਣਾ ਚਾਹੁੰਦੇ ਕਹਿਣਾ ਇਹ ਚਾਹੁੰਦੇ ਆ ਜੀ ਸਾਨੂੰ ਇਨਸਾਫ ਨਹੀਂ ਮਿਲਿਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹ ਕਿਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹਾਂ ਡਾਕਟਰਾਂ ਕੋਲੋਂ ਨਾਲ ਸਾਡੀ ਗੱਲ ਕਰਦੇ ਸੀ। ਇਹ ਤੁਹਾਡੇ ਕੀ ਲੱਗਦੇ ਸੀਗੇ ਜਿਹੜੇ ਵਾਈਫ ਸਿੰਘ ਇਹਨੇ ਕੀ ਨਾਸੀ ਉਹਨਾਂ ਦਾ ਸੰਦੀਪਪੁਰ ਸੰਦੀਪ ਕਿੰਨੀ ਤਰੀਕੇ ਨਾਲ ਘਟਣਾ ਲਈ ਹੈ? ਸਰ 27 ਤਰੀਕ ਨੂੰ ਘਟਣਾ ਲਈ 11 ਵਜੇ। ਤੁਹਾਨੂੰ ਕੀ ਭਰੋਸਾ ਦਿਵਾਇਆ ਗਿਆ ਸੀ ਡਾਕਟਰਾਂ ਵੱਲੋਂ ਸਾ? ਸਾਨੂੰ ਇਹ ਸਾਫ ਚਾਹੀਦਾ ਇਨਸਾਨ ਨੇ ਕਿਹਾ ਇਸ ਨਾਮ ਨੂੰ ਕਹਿ ਰਿਹਾ ਸੀ।